ਅੱਜ ਅਸੀਂ ਕਰਾਂਗੇ ਪੱਛਮੀ ਆਲੋਚਨਾ ਪ੍ਰਣਾਲੀ ਦਾ ਰੂਪਵਾਦ ਵਾਲਾ, ਠੀਕ ਆ। ਪਹਿਲਾਂ ਹੈ ਰੂਪ ਦਾ ਸੰਕਲਪ ਕੀ ਹੈ? ਰੂਪਵਾਦੀ ਵਿਚਾਰਧਾਰਾ ਦਾ ਆਧਾਰ ਜਿਹੜਾ ਹੈਗਾ ਰੂਪ ਦਾ ਸੰਕਲਪ ਹੈ ਤੇ ਰੂਪ ਦਾ ਇਹ ਸੰਕਲਪ ਅਰਸਤੂ ਦੇ ਸਮੇਂ ਤੋਂ ਹੀ ਪ੍ਰਚਲਿਤ ਸੀ, ਪਰ ਸਮੇਂ ਦੇ ਬੀਤਣ ਨਾਲ ਰਚਨਾ ਨੂੰ ਸਮੁੱਚਾ ਰੂਪ ਮੰਨਣ ਦੀ ਬਜਾਏ ਉਸ ਨੂੰ ਵਸਤੂ ਅਤੇ ਰੂਪ ਦੀ ਦਵੈਤ ਵਿੱਚ ਵੰਡ ਦਾ ਵੇਖਣ ਦਾ ਜਿਹੜਾ ਰਿਵਾਜ ਤੁਰ ਪਿਆ। ਸਾਹਿਤਿਕ ਰੂਪ ਵਿੱਚ ਸਾਹਿਤਿਕ ਰਚਨਾ ਦਾ ਰੂਪ ਵੀ ਸ਼ਾਮਿਲ ਹੈ ਤੇ ਰੂਪ ਤੋਂ ਭਾਵ ਹੈ ਫੋਰਮ, ਠੀਕ ਆ। ਇਹਦਾ ਪਹਿਲਾ ਪੁਆਇੰਟ ਹੈ ਸਾਹਿਤਿਕ ਭਾਸ਼ਾ ਜਾਂ ਕਾਵਿ ਭਾਸ਼ਾ। ਰੂਪਵਾਦੀਆਂ ਨੇ ਸਾਹਿਤਿਕ ਭਾਸ਼ਾ ਅਤੇ ਆਮ ਜੀਵਨ ਦੀ ਭਾਸ਼ਾ ਵਿਚਕਾਰ ਨਿਖੇੜ ਸਥਾਪਿਤ ਕੀਤਾ। ਉਹਨਾਂ ਅਨੁਸਾਰ ਨਿੱਤ ਵਰਤੋਂ 'ਚ ਆਉਂਦੀ ਬੋਲਚਾਲ ਭਾਸ਼ਾ ਸੰਚਾਰ ਦੇ ਮੰਤਵ ਲਈ ਵਰਤੀ ਜਾਂਦੀ ਹੈ ਅਤੇ ਇਸ ਵਿੱਚ ਦੁਹਰਾਓ ਕਾਰਨ ਨਵੀਨਤਾ ਖਤਮ ਹੋ ਜਾਂਦੀ ਹੈ। ਪਰ ਸਾਹਿਤਿਕ ਭਾਸ਼ਾ ਵਿੱਚ ਸੰਦੇਸ਼ ਦੇ ਨਾਲ-ਨਾਲ ਸੋਧਣ ਨੂੰ ਧਿਆਨ 'ਚ ਰੱਖਿਆ ਜਾਂਦਾ ਹੈ। ਬੋਲਚਾਲਾ ਭਾਸ਼ਾ 'ਚ ਪ੍ਰਮੁੱਖਤਾ ਸੰਦੇਸ਼ ਨੂੰ ਪ੍ਰਾਪਤ ਹੁੰਦੀ ਹੈ। ਕਵੀ ਜਾਂ ਸਾਹਿਤਕਾਰ ਆਪਣੇ ਸੰਦੇਸ਼ ਤੇ ਸੰਚਾਰ ਲਈ ਨਿਵੇਕਲੀ ਸੁਹਜਾਤਮਕ ਭਾਸ਼ਾ ਘੜਦਾ ਹੈ। ਉਸ ਤੋਂ ਅਗਲਾ ਪੁਆਇੰਟ ਹੈ ਅਜਨਬੀਕਰਨ। ਤੇ ਅਜਨਬੀਕਰਨ ਰੂਸੀ ਰੂਪਵਾਦੀਆਂ ਦੀ ਪ੍ਰਮੁੱਖ ਧਾਰਨਾ ਹੈ, ਜੋ ਸਾਹਿਤ ਆਲੋਚਨਾ ਦੇ ਖੇਤਰ ਵਿੱਚ ਚੜੀ ਹਰਮਨ ਪਿਆਰੀ ਹੋਈ। ਵਿਕਟਰ ਸ਼ਕਲੇਵਸਕੀ ਦੇ ਸਿਧਾਂਤ ਨੂੰ ਆਪਣੀ ਨਵੀਨਤਾ ਕਾਰਨ ਸਭ ਦਾ ਧਿਆਨ ਆਕਰਸ਼ਿਤ ਕੀਤਾ। ਉਸਨੇ ਕਿਹਾ ਕਿ ਕਾਵਿ ਦਾ ਉਦੇਸ਼ ਪ੍ਰਤੱਖ ਦੀਆਂ ਸਾਰੀਆਂ ਸਧਾਰਨ ਵਿਧੀਆਂ ਨੂੰ ਭੰਗ ਕਰਨਾ ਹੈ। ਰੂਸੀ ਰੂਪਵਾਦੀਆਂ ਨੇ ਆਲੋਚਨਾ ਦੇ ਇਸ ਸਿਧਾਂਤ ਜਾਂ ਇਸ ਯੁਗਤ ਨੂੰ ਸਿਰਫ ਕਾਵਿ ਤੱਕ ਹੀ ਸੀਮਿਤ ਨਹੀਂ ਰੱਖਿਆ, ਸਗੋਂ ਗਲਪ ਵਿੱਚ ਵੀ ਇਸ ਸੰਕਲਪ ਦੀ ਵਰਤੋਂ ਕੀਤੀ ਹੈ। ਉਸ ਤੋਂ ਅਗਲਾ ਪੁਆਇੰਟ ਹੈ ਥੀਮ। ਇਹਦੇ ਵਿੱਚ ਹੈ ਹੁਮਾਸ਼ੇ ਜਿਹੜਾ ਵਸਕੀ ਨੇ ਆਪਣੇ ਨਿਬੰਧ ਵਿੱਚ ਇਸ ਸੰਕਲਪ ਦੀ ਵਿਸਥਾਰਪੂਰਵਕ ਚਰਚਾ ਕੀਤੀ ਹੈ। ਉਸ ਅਨੁਸਾਰ ਕਿਸੇ ਰਚਨਾ ਦੇ ਵੱਖ-ਵੱਖ ਅੰਗ ਕਿਸੇ ਸਮੂਹ ਵਿੱਚ ਵੱਜ ਕੇ ਕਿਸੇ ਵਿਸ਼ੇਸ਼ ਥੀਮ ਜਾਂ ਵਿਚਾਰ ਨੂੰ ਪੇਸ਼ ਕਰਦੇ ਹਨ। ਰਚਨਾ 'ਚ ਜੋ ਕੁਝ ਕਿਹਾ ਜਾਂਦਾ ਹੈ ਜਾਂ ਗਿਆ ਹੈ, ਉਸ ਨੂੰ ਥੀਮ ਕਿਹਾ ਜਾਂਦਾ ਹੈ। ਹਰ ਉਚਾਰਨ ਰਚਨਾ ਜਿਸ ਦਾ ਕੋਈ ਨਾ ਕੋਈ ਅਰਥ ਹੈ, ਉਸ ਨੂੰ ਕੋਈ ਨਾ ਕੋਈ ਥੀਮ ਵੀ ਜ਼ਰੂਰ ਹੁੰਦਾ ਹੈ ਉਸਦਾ। ਤੇ ਥੀਮ ਦੀ ਇਕਾਈ ਛੋਟੀ ਤੋਂ ਛੋਟੀ ਵੀ ਹੁੰਦੀ ਹੈ ਤੇ ਵੱਡੀ ਤੋਂ ਵੱਡੀ ਵੀ ਹੁੰਦੀ ਹੈ। ਇੱਕ ਵਾਕ ਦਾ ਵੀ ਥੀਮ ਹੋ ਸਕਦਾ ਹੈ ਅਤੇ ਇੱਕ ਨਾਵ, ਵੱਖ-ਵੱਖ ਹਿੱਸਿਆਂ ਅਤੇ ਸਮੁੱਚੇ ਨਾਵਲ ਦਾ ਵੀ ਥੀਮ ਹੋ ਸਕਦਾ ਹੈ। ਉਸ ਤੋਂ ਅਗਲਾ ਪੁਆਇੰਟ ਹੈ ਸੁਜੇਤ ਅਤੇ ਫੈਬੂਲਾ, ਮਤਲਬ ਕੱਚੀ ਸਮੱਗਰੀ, ਪੱਕੀ ਸਮੱਗਰੀ, ਕਥਾਨਕ ਕਥਾ।
ਠੀਕ ਆ। ਇਹਦਾ ਆਇਆ ਅੱਗੇ, ਰੂਸੀ ਰੂਪਵਾਦੀਆਂ ਨੇ ਗਲਪ ਸਾਹਿਤ ਵਿੱਚ ਅਜਨਬੀਕਰਨ ਬਾਰੇ ਚਰਚਾ ਕਰਦਿਆਂ ਦੋ ਸੰਕਲਪ ਕਿਹੜੇ? ਫੈਬੂਲਾ ਤੇ ਸੁਜੇਤ ਦੀ ਵਰਤੋਂ ਕੀਤੀ ਹੈ। ਫੈਬੂਲਾ ਮਤਲਬ ਕਥਾ ਵਿੱਚ ਘਟਨਾਵਾਂ ਦੀ ਕੱਚੀ ਸਮੱਗਰੀ ਹੈ ਤੇ ਫੈਬੂਲਾ ਇੱਕ ਕਿਸਮ ਦੀ ਲਕੀਰੀ ਕਹਾਣੀ ਹੈ। ਕਥਾ ਦੀ ਪੇਸ਼ਕਾਰੀ ਦੀ ਵਿਧੀ ਜਾਂ ਢੰਗ ਨੂੰ ਸੁਜੇਤ ਕਿਹਾ ਜਾਂਦਾ ਹੈ। ਕਹਾਣੀ ਜਾਂ ਨਾਵਲ 'ਚ ਇਸ ਨੂੰ ਕਥਾਨਕ ਕਿਹਾ ਜਾਂਦਾ ਹੈ। ਫਿਰ ਉਸ ਤੋਂ ਅਗਲਾ ਪੁਆਇੰਟ ਹੈ ਵਿਗੋਪਨ। ਵਿਗੋਪਨ, ਜਿਹੜਾ ਵਿਗੋਪਨ ਹੈ, ਉਹਦਾ ਸੰਕਲਪ ਥੀਮ ਦੀ ਪੇਸ਼ਕਾਰੀ ਨਾਲ ਸੰਬੰਧਿਤ ਹੈ। ਨਾਵਲ ਜਾਂ ਕਹਾਣੀ ਕਾਵਿ ਦੇ ਆਰੰਭ ਹੋਣ ਤੋਂ ਪਹਿਲਾਂ ਜਿਹੜੀ ਭੂਮਿਕਾ ਦੇਣੀ ਪੈਂਦੀ ਹੈ, ਉਹਨਾਂ ਦੇ ਅੰਤਰ ਸੰਬੰਧੀ ਦੇ ਬਾਰੇ ਜਿਹੜਾ ਵੇਰਵਾ ਮਤਲਬ ਦੇਣੇ ਪੈਂਦੇ ਹਨ, ਉਸ ਨੂੰ ਕੀ ਕਿਹਾ ਜਾਂਦਾ? ਵਿਗੋਪਨ ਕਿਹਾ ਜਾਂਦਾ ਹੈ। ਤੇ ਤਮਾਸ਼ੇਵਸਕੀ ਨੇ ਤਿੰਨ ਕਿਸਮਾਂ ਦੀਆਂ ਜਿਹੜੇ ਵਿਗੋਪਨ ਦੀਆਂ ਦੱਸੀਆਂ ਹਨ। ਕਿਹੜੀਆਂ? ਫੌਰੀ ਵਿਗੋਪਨ, ਵਿਲੰਬਿਤ ਵਿਗੋਪਨ ਤੇ ਸਥਾਨ ਆਂਤਰਿਕ ਵਿਗੋਪਨ। ਉਸ ਤੋਂ ਅਗਲਾ ਹੈ ਬਿਰਤਾਂਤਕਾਰ ਦੀ ਵਰਗ ਵੰਡ। ਥੀਮ ਦੀ ਪੇਸ਼ਕਾਰੀ ਕਰਨ ਵਾਲੇ ਬਿਰਤਾਂਤਕਾਰ ਨੂੰ ਰੂਸੀ ਰੂਪਵਾਦੀਆਂ ਨੇ ਦੋ ਕਿਸਮਾਂ 'ਚ ਵੰਡਿਆ ਹੈ। ਇੱਕ ਕਿਸਮ 'ਚ ਸਰਵਗਿਆਨੀ ਹੁੰਦੇ ਹਨ। ਇਹ ਕਥਾ ਪ੍ਰਬੰਧ ਵਿੱਚ ਵਿਚਰਨ ਵਾਲੇ ਪਾਤਰਾਂ ਅਤੇ ਪਰਿਸਥਿਤੀਆਂ ਦੇ ਰਚੇ ਹੁੰਦੇ ਹਨ ਤੇ ਦੂਜੀ ਕਿਸਮ ਵਿੱਚ ਇਹ ਗਿਆਨੀ ਦੀ ਹੁੰਦੀ ਹੈ, ਮਤਲਬ ਸੀਮਤ ਗਿਆਨੀ ਦੀ ਹੁੰਦੀ ਹੈ। ਤੇ ਸੀਮਤ ਗਿਆਨੀ ਜਿਹੜਾ ਹੁੰਦਾ, ਬਿਰਤਾਂਤਕਾਰ ਪਾਤਰਾਂ ਨਾਲ ਹਰ ਸਮੇਂ ਨਹੀਂ ਤੁਰੇ ਫਿਰਦੇ ਰਹਿੰਦੇ ਤੇ ਉਹ ਪਾਤਰਾਂ ਦੇ ਨੇੜੇ ਹੋ ਕੇ ਸਥਿਤੀ ਨੂੰ ਉਦੋਂ ਹੀ ਪੇਸ਼ ਕਰਦੇ ਹਨ ਜਦੋਂ ਉਹ ਅਜਿਹਾ ਕਰਨ ਲਈ ਮਾਹੌਲ ਪੈਦਾ ਕਰ ਸਕਦੇ ਹਨ। ਫਿਰ ਅਗਲਾ ਪੁਆਇੰਟ ਹੈ ਮੋਟਿਵ। ਮੋਟਿਵ ਪੁਆਇੰਟ ਕੀ ਹੈ? ਮੋਟਿਵ ਵੀ ਪੱਛਮੀ ਰੂਸੀ ਰੂਪਵਾਦੀਆਂ ਦਾ ਬੜਾ ਮਹੱਤਵਪੂਰਨ ਤੇ ਮੌਲਿਕ ਸੰਕਲਪ ਹੈ ਤੇ ਮੋਟਿਵ ਦਾ ਸੰਕਲਪ ਥੀਮ ਨਾਲ ਜੁੜ ਕੇ ਪ੍ਰਸੰਗਿਕ ਬਣਦਾ ਹੈ। ਬਿਰਤਾਂਤ ਕਥਾ ਦੇ ਜਿਸ ਅੰਗ ਨੂੰ ਬਹੁਤਾ ਘਟਾਇਆ ਜਾਂ ਵਧਾਇਆ ਨਾ ਜਾ ਸਕੇ, ਉਸ ਨੂੰ ਥੀਮ, ਜਿਹੜਾ ਉਹਦਾ ਥੀਮ ਆ, ਉਸ ਨੂੰ ਮੋਟਿਵ ਕਿਹਾ ਜਾਂਦਾ ਹੈ। ਮੋਟਿਵ ਦੋ ਤਰ੍ਹਾਂ ਦੇ ਹੁੰਦੇ ਹਨ। ਕਿਹੜੇ ਕਿਹੜੇ? ਬੰਦ ਅਤੇ ਖੁੱਲ੍ਹੇ। ਤੇ ਲਾਸਟ 'ਚ ਆ ਜਾਂਦਾ ਕਨਕਲੂਡਿੰਗ ਰਿਮਾਰਕਸ, ਮਤਲਬ ਸਿੱਟਾ। ਫਿਰ ਇਹਦੇ ਵਿੱਚ ਕੀ ਕਹਿੰਦੇ ਆ ਅਸੀਂ? ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਰੂਸੀ ਰੂਪਵਾਦੀਆਂ ਨੇ ਰੂਸੀ ਸਰਕਾਰ ਦੇ ਦਮਨ ਦੇ ਬਾਵਜੂਦ ਵੀ ਆਪਣੀਆਂ ਸਰਗਰਮੀਆਂ ਜਾਰੀ ਰੱਖੀਆਂ ਤੇ ਇੱਕ ਨਵੀਂ ਚਿੰਤਨ ਪ੍ਰਣਾਲੀ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ। 1929 ਈਸਵੀ ਤੱਕ ਰੂਪਵਾਦੀਆਂ ਉੱਤੇ ਹੋਏ ਜ਼ੁਲਮਾਂ ਕਾਰਨ ਰੋਮਨ ਜੈਕਬਸਨ ਨੂੰ ਰੂਸ ਛੱਡ ਕੇ ਫਰਾਂਸ ਜਾਣਾ ਪਿਆ ਤੇ ਉੱਥੇ ਪਹੁੰਚ ਕੇ ਵੀ ਉਸ ਨੇ ਵਿਚਾਰਧਾਰਾ ਨੂੰ ਸਜੀਵ ਰੱਖਿਆ ਤੇ ਇੱਕ ਨਵੀਂ ਆਲੋਚਨਾ ਪ੍ਰਣਾਲੀ ਨਾਲ ਸਮੁੱਚੇ ਵਿਸ਼ਵ ਨੂੰ ਜਾਣੂ ਕਰਵਾਇਆ। ਇਹ ਸੀ ਸਾਡਾ ਰੂਪਵਾਦੀ ਵਾਲਾ ਟੋਪਿਕ।